ਬੀਬੀ Harsimrat Badal ਨੇ ਜੋ ਬਿਆਨ ਦਿੱਤਾ ਸੀ, ਉਸ ਨੂੰ ਲੈ ਕੇ ਲਗਾਤਾਰ ਸਵਾਲ ਚੱਕੇ ਜਾ ਰਹੇ ਨੇ ਤੇ ਹੁਣ ਉਹਨਾਂ ਨੇ ਕਿਹਾ ਕਿ ਰਵਨੀਤ ਬਿੱਟੂ ਦੇ ਵੱਲੋਂ ਕਿਹਾ ਗਿਆ ਕਿ ਜਿਹੜਾ ਅਕਾਲੀਆਂ ਨੇ ਆਪਣੀ ਤੱਕੜੀ ਦੀ ਕੰਪੇਅਰ ਬਾਬਾ ਨਾਨਕ ਦੇ ਨਾਲ ਕੀਤੀ ਹੈ, ਜੋ ਕਿ ਬਹੁਤ ਗਲਤ ਹੈ, ਤੇ ਅਕਾਲੀਆਂ ਦੀ ਤੱਕੜੀ ਸਿਰਫ ਔਰ ਸਿਰਫ ਚਿੱਟਾ ਤੋਲਦੀ ਹੈ, ਭੁੱਕੀ ਤੋਲਦੀ ਹੈ, ਅਫੀਮ ਤੋਲਦੀ ਹੈ, ਸਿਰਫ ਤੱਕੜੀ ਇਹਨਾਂ ਦੀ ਇਹੀ ਕੰਮ ਕਰਦੀ ਹੈ। ਪਰੰਤੂ ਉਹਨਾਂ ਨੇ ਜੋ ਕੰਪੇਅਰ ਕੀਤੀ ਹੈ ਉਹ ਬਹੁਤ ਗਲਤ ਹੈ ਤੇ ਜਿਸ ਨੂੰ ਲੈ ਕੇ ਰਵਨੀਤ ਬਿੱਟੂ ਦੇ ਵੱਲੋਂ ਬੀਬੀ Harsimrat Badal ਅਤੇ ਸੁਖਬੀਰ ਸਿੰਘ ਬਾਦਲ ਤੇ ਤਿੱਖੇ ਨਿਸ਼ਾਨੇ ਸਾਧੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਰਵਨੀਤ ਬਿੱਟੂ ਦਾ ਹੋਰ ਕੀ ਕਹਿਣਾ।
ਸੀ ਚੈਨਲਸ ਤੇ ਬੀਬੀ ਹਰਸਿਮਰਤ ਕੌਰ ਜੀ ਦਾ ਭਾਸ਼ਣ। ਦੋ ਤਿੰਨ ਗੱਲਾਂ ਏ। ਇੱਕ ਸਭ ਤੋਂ ਪਹਿਲੀ ਗੱਲ ਉਹਨਾਂ ਨੇ ਕਹੀ ਵੀ ਜਿਹੜੀ ਤੱਕੜੀ ਚੋਣ ਨਿਸ਼ਾਨ ਆ, ਇਹ ਬਾਬੇ ਨਾਨਕ ਦਾ ਏ, ਵੀ ਜਿਹੜਾ ਅਕਾਲੀ ਦਲ ਦਾ ਤੱਕੜੀ ਦਾ ਚੋਣ ਨਿਸ਼ਾਨ ਆ ਉਹ ਬਾਬਾ ਨਾਨਕ ਦਾ ਏ। ਮੈਂ ਹੈਰਾਨ ਆ, ਫਿਰ ਤਾਂ ਅਸੀਂ ਜਿਹੜਾ ਕਿ ਜੋ ਮੈਂ ਕਹਿਣ ਲੱਗਿਆ ਇਹ ਪੂਰਾ ਇਹ ਗਲਤੀ ਹੋਊਗਾ, ਜਾਂ ਜੇ ਇਹ ਕਹਿ ਦੇਵੇ ਕੋਈ ਤਾਂ ਇਹ ਮਗਰ ਪੈ ਜਾਣ। ਕਿਵੇਂ ਕੋਈ ਕਹਿ ਸਕਦਾ? ਮੈਂ ਇਹ ਤਾਂ ਫਿਰ ਵੀ ਕਾਂਗਰਸ ਪਾਰਟੀ ਦਾ ਜਿਹੜਾ ਪੰਜਾ ਏ ਉਹ ਬਾਬੇ ਨਾਨਕ ਦਾ ਪੰਜਾ ਏ, ਜਿਹਦੇ ਨਾਲ ਉਹ ਪੱਥਰ ਗੁਰੂ ਮਹਾਰਾਜ ਨੇ ਰੋਕਿਆ ਸੀ। ਪਰ ਆਪਾਂ ਗੁਰੂ ਮਹਾਰਾਜ ਦਾ ਕਿਵੇਂ ਕਹਿ ਸਕਦੇ ਹਾਂ, ਉਹ ਵੀ ਉਹ ਤੱਕੜੀ ਜਿਹਨੇ ਤੱਕੜੀ ਗੁਰੂ ਨਾਨਕ ਦੇਵ ਜੀ ਤੱਕੜੀ ਨੇ ਤਾਂ ਹਮੇਸ਼ਾ ਤੇਰਾ ਤੇਰਾ ਤੋਲਿਆ ਸੀ। ਇਹ ਤੱਕੜੀ ਮੇਰਾ ਮੇਰਾ ਤੋਲਦੀ ਆ, ਤੇ ਇਹ ਤੱਕੜੀ ਨੇ ਸਿਰਫ ਜੇ ਤੋਲਿਆ ਤਾਂ ਚਿੱਟਾ ਤੋਲਿਆ, ਡੋਡੇ ਫੀਮ ਭੁੱਕੀਆਂ, ਇਹ ਤੱਕੜੀ ਉਹ ਤੋਲਦੀ ਰਹੀ ਆ। ਅੱਜ ਕਿੱਥੇ ਸੁੱਤੇ ਪਈ ਐ ਐਸਜੀਪੀਸੀ? ਅੱਜ ਕਿੱਥੇ ਪਏ ਸੁੱਤੇ ਪਏ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਰੇ? ਅੱਜ ਕਿਉਂ ਇਹਨਾਂ ਨੂੰ ਸੱਦਿਆ ਨਹੀਂ ਬੀਬੀ ਹਰਸਿਮਰਤ ਕੌਰ ਨੇ ਇਹਨਾਂ ਤੇ ਕਿਉਂ ਕਾਰਵਾਈ ਨਾ ਹੋਈ ਅੱਜ ਤੱਕ? ਜੇ ਕਿਤੇ ਅਸੀਂ ਕੋਈ ਗੱਲ ਕਹੀ ਹੁੰਦੀ ਪੰਜੇ ਬਾਰੇ ਤੇ ਹੁਣ ਨੂੰ ਦੁਹਾਈਆਂ ਪਾਈਆਂ ਹੁੰਦੀਆਂ ਤੁਸੀਂ। ਇਸ ਤੇ ਜਲਦੀ ਤੋਂ ਜਲਦੀ ਤੁਹਾਨੂੰ ਜਿਹੜਾ ਐਕਸ਼ਨ ਆ, ਚਾਹੇ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਚਾਹੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਬਿਲਕੁਲ ਇਹਨਾਂ ਦੀ ਤੱਕੜੀ ਤਾਂ ਇੰਨੀ ਬਦਨਾਮ ਆ, ਤੁਸੀਂ ਬਾਬੇ ਨਾਨਕ ਦੀ ਤੱਕੜੀ ਨਾਲ ਕਿਵੇਂ ਜੋੜਤੀ? ਉਦੋਂ ਬਾਅਦ ਜੇ ਮੈਂ ਗੱਲ ਕਰਾਂ ਤੀਜੀ ਗੱਲ, ਉਹ ਬੀਬੀ ਜੀ ਇਹ ਕਹਿਣ ਲੱਗੇ, ਦੇਖੋ ਗ੍ਰਹਿ ਯੁੱਗ ਯੁੱਧ ਚੱਲ ਰਿਹਾ ਘਰ 'ਚ, ਦੁਸ਼ਮਣ ਨਾਲ ਨਹੀਂ, ਘਰ 'ਚ ਗ੍ਰਹਿ ਯੁੱਧ ਚੱਲ ਰਿਹਾ, ਇਹ ਤਾਂ ਪਹਿਲਾਂ ਵੀ ਪਤਾ ਏ। ਪਰ ਬੀਬੀ ਜੀ ਨੇ ਉੱਥੇ ਕਿਹਾ, ਪ੍ਰਧਾਨ ਜੀ, ਪ੍ਰਧਾਨ ਜੀ ਮਤਲਬ ਸੁਖਬੀਰ ਸਿੰਘ ਬਾਦਲ, ਉਹ ਬੈਠੇ ਸੀ ਉੱਥੇ, ਵੀ ਬਾਕੀ ਤੁਸੀਂ ਅਹੁਦਿਆਂ ਦੀ ਵੱਡਿਆਂ ਵੱਡਿਆਂ ਦੀ ਗੱਲ ਕਰਦੇ ਆ ਤੇ ਮੁੱਖ ਮੰਤਰੀ ਦੀ ਗੱਲ ਕਿਉਂ ਨਹੀਂ ਕਿਸੇ ਦੀ ਕਰਦੇ ਬੀਬੀ ਦੀ? ਮਤਲਬ ਹਰਸਿਮਰਤ ਜੀ ਨੇ ਕਲੀਅਰ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਮੁੱਖ ਮੰਤਰੀ ਦੀ ਗੱਦੀ ਆ ਜਿਹੜੀ ਤੁਸੀਂ ਨਹੀਂ, ਉਹ ਅਸੀਂ ਲਵਾਂਗੇ, ਇਹ ਮਜੀਠੀਆ ਪਰਿਵਾਰ ਦੇ ਕੋਲ ਜਾਏਗੀ। ਉਹ ਤਾਂ ਚਲੋ ਸੁਪਨੇ ਆ ਮੁੰਗੇਰੀ ਲਾਲ ਦੇ ਸੁਪਨੇ, ਮੁੱਖ ਮੰਤਰੀ ਦੀ ਗੱਦੀ ਬਾਦਲਾਂ ਕੋਲ ਨਾ ਆਉਣ ਦਾ ਕੋਈ ਮਤਲਬ ਹੀ ਨਹੀਂ ਪੈਦਾ ਹੁੰਦਾ। ਤੇ ਬਾਅਦ ਚ ਇੱਕ ਗੱਲ ਹੋਰ ਕਹੀ ਵੀ ਬੀਬੀਓ ਮੈਨੂੰ ਬਚਾ ਲਿਓ, ਜੇ ਮੈਨੂੰ ਰਾਤ ਨੂੰ ਕਿਤੇ ਪ੍ਰਧਾਨ ਜੀ ਕੁੱਟਣ ਪੈ ਗਏ ਤਾਂ ਮੈਂ ਤੁਹਾਡੇ ਕੋਲ ਆ ਜਾਊਂ। ਇਹਦਾ ਮਤਲਬ ਪ੍ਰਧਾਨ ਜੀ ਕੁੱਟਦੇ ਵੀ ਨੇ। ਇਹ ਗੱਲ ਨਵੀਂ ਤੁਸੀਂ ਦੱਸੀ ਆ ਵੀ ਪ੍ਰਧਾਨ ਜੀ, ਬੀਬੀ ਹਰਸਿਮਰਤ ਕੌਰ, ਅਸੀਂ ਤਾਂ ਬੜਾ ਤਕੜਾ ਸਮਝਦੇ ਸੀ ਤੁਹਾਨੂੰ, ਇੱਕ ਨਾਰੀ ਸ਼ਕਤੀ ਆ, ਤੁਸੀਂ ਹਮੇਸ਼ਾ ਗੱਲ ਕੀਤੀ ਹੈ ਨੰਨੀ ਛਾਂ ਦੀ, ਤੇ ਆਪ ਤੁਸੀਂ ਮੰਚ ਤੇ ਕਹਿਤਾ ਵੀ ਪ੍ਰਧਾਨ ਜੀ ਮੈਨੂੰ ਕੁੱਟਦੇ ਆ, ਸੁਖਬੀਰ ਸਿੰਘ ਬਾਦਲ ਮੈਨੂੰ ਕੁੱਟਦੇ ਆ, ਜੇ ਮੈਨੂੰ ਕੁੱਟੇ ਅੱਜ ਸ਼ਾਮ ਨੂੰ ਤਾਂ ਮੈਂ ਤੁਹਾਡੇ ਕੋਲ ਆਏਂਗੇ। ਇਸ ਕਰਕੇ ਇਹ ਬੜੀਆਂ ਹੈਰਾਨੋ ਜਨਕ ਗੱਲਾਂ ਹੈ ਜਿਹੜੀਆਂ ਉਹਨਾਂ ਨੇ ਇਹ ਮੁਕਤਸਰ ਸਾਹਿਬ ਜਦੋਂ ਇਹ ਕਾਨਫਰੰਸ ਦੀ ਉਹਨਾਂ ਨੇ ਕੀਤੀ, ਤੁਸੀਂ ਵੀ ਸਾਰੇ ਸੁਣਿਓ, ਤੇ ਜੇ ਮੈਂ ਕੋਈ ਗੱਲ ਗਲਤ ਕਹੀ ਹੋਵੇ ਤਾਂ ਮੈਂ ਜਵਾਬਦੇਹ ਹੋਵਾਂਗਾ। ਉਹ ਆਪ ਇਹ ਦੋਨੋਂ ਤਿੰਨੋਂ ਗੱਲਾਂ ਜਿਹੜੀਆਂ ਮੰਚ ਤੇ ਹੋਏ ਭਾਸ਼ਣ ਦਿੰਦੇ।